ਹਾਂਜੀ, ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ। ਦੋਸਤੋ, ਅੱਜ ਮੈਂ ਤੁਹਾਨੂੰ ਰਾਮ ਕੌਰ ਬੁੜੀ ਦੀ ਕਹਾਣੀ ਸੁਣਾਉਣਾ। ਇਸ ਕਹਾਣੀ ਦਾ ਇੱਕ ਹਿੱਸਾ ਤਾਂ ਪਹਿਲਾਂ ਕਿਤੇ ਵਾਪਰਿਆ ਸੀ, ਜੋ ਖੁਦ ਮੈਂ ਲੋਕਾਂ ਤੋਂ ਸੁਣਿਆ, ਤੇ ਤਿੰਨ ਹਿੱਸੇ ਮੈਂ ਸਾਹਮਣੇ ਵਾਪਰਦੇ ਦੇਖੇ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਟੁੱਟੇ ਥੁੜੇ ਕਿਸਾਨ ਘਰ ਦੀ ਕਬੀਲਦਾਰੀ ਸੰਢਣ ਲਈ ਆਪਣੀਆਂ ਧੀਆਂ ਦਾ ਮੁੱਲ ਵੱਟ ਲੈਂਦੇ ਸੀ। ਪਿਓ ਦੀ ਉਹ ਇਕੱਲੀ ਧੀ ਸੀ ਤੇ ਆਪਣੇ ਤਿੰਨ ਭਰਾਵਾਂ ਤੋਂ ਵੱਡੀ, ਪਰ ਜਵਾਨੀ ਵਿੱਚ ਉਹ ਦੇਖਣ ਵਾਲੀ ਕੁੜੀ ਸੀ, ਫੁਰਤੀਲੀ ਤੇ ਸੱਫਰ। ਕੱਦ ਉਹਦਾ ਭਾਵੇਂ ਮਧਰਾ ਰਹਿ ਗਿਆ ਸੀ ਤੇ ਹੋਰ ਵਧਣ ਦੀ ਹੁਣ ਆਸ ਵੀ ਕੋਈ ਨਹੀਂ ਸੀ, ਪਰ ਉਸ ਦਾ ਰੰਗ ਤੇ ਨੈਣ ਨਕਸ਼ ਦਿਲ ਖਿੱਚ ਸਨ। ਗਠਲ ਜਿਹੀ ਰਾਮੇ ਮਾਂ ਤੇ ਗਈ ਸੀ। ਉਸੇ ਅਗਵਾੜ ਵਿੱਚ ਨਾਨਕਿਆਂ ਆਇਆ ਮੁੰਡਾ ਗੁਰਚਰਨ ਉਸਨੇ ਮੋਹ ਲਿਆ ਸੀ। ਉਹ ਕਹਿੰਦੇ ਆ ਨਾ, ਤੈਂ ਮੈਨੂੰ ਮੋਹ ਲਿਆ ਨੀ ਮੋਤੀ ਬਾਗ ਦੀਏ ਕੂੰਜੇ। ਇਹ ਲਾਈਨਾਂ ਪੂਰੀ ਤਰ੍ਹਾਂ ਉਹਨਾਂ ਤੇ ਢੁੱਕਦੀਆਂ ਸਨ। ਗੁਰਚਰਨ ਛੇ ਮਹੀਨੇ ਉਸੇ ਪਿੰਡ ਰਿਹਾ। ਪਤਾ ਨਹੀਂ ਮਾਮੇ ਦੀ ਖੇਤੀ 'ਚ ਹੱਥ ਵਟਾਉਣ ਲਈ ਆਇਆ ਸੀ ਜਾਂ ਹੁਣ ਰਾਮੇ ਕਰਕੇ ਰਹਿ ਰਿਹਾ ਸੀ। ਆਪਣੇ ਮਾਂ-ਬਾਪ ਦਾ ਉਹ ਸੱਤਵਾਂ ਪੁੱਤ ਸੀ, ਸਭ ਤੋਂ ਛੋਟਾ। ਉਹਨਾਂ ਕੋਲ ਜ਼ਮੀਨ ਥੋੜ੍ਹੀ ਹੋਵੇਗੀ, ਇਸ ਕਰਕੇ ਉਹ ਪਿੰਡ ਉਹਦੀ ਕੋਈ ਖਾਸ ਲੋੜ ਨਹੀਂ ਹੋਣੀ। ਕੋਈ ਕਾਰਨ ਜ਼ਰੂਰ ਸੀ। ਉਹ ਛੇ ਮਹੀਨੇ ਮਾਮੇ ਦੇ ਘਰ ਹੀ ਬੈਠਾ ਰਿਹਾ। ਇੱਕ ਦਿਨ ਰਾਮੇ ਉਸਨੂੰ ਕਹਿੰਦੀ, ਮੇਰੇ ਪਿਓ ਨੇ ਤੇਰੇ ਨਾਲ ਵਿਆਹ ਤਾਂ ਮੇਰਾ ਕਰਨਾ ਨਹੀਂ, ਤੂੰ ਐਂ ਕਰ ਮੈਨੂੰ ਲੈ ਚੱਲ ਕਿਧਰੇ, ਮੈਂ ਤਾਂ ਤੇਰੀ ਚੱਪਾ ਰੋਟੀ ਖਾ ਕੇ ਸਾਰ ਲੂੰਗੀ, ਪਰ ਲੈ ਚੱਲ ਮੈਨੂੰ। ਉਸਨੇ ਰੋਣ ਹਾਕਾ ਹੋ ਕੇ ਜਵਾਬ ਦਿੱਤਾ, ਕਿੱਥੇ ਲੈ ਚੱਲਾਂ ਤੈਨੂੰ, ਮੇਰੇ ਤਾਂ ਹੱਥ ਪੱਲੇ ਹੀ ਕੁਛ ਨਹੀਂ, ਮੈਂ ਤਾਂ ਨੰਗ ਮਲੰਗ ਆਂ। ਫੇਰ ਮਾੜੇ ਖਾਲਣੇ ਦਾ ਜੱਟਾ, ਫੁੱਲ ਬੂਗੀ ਕਿਉਂ ਤੋੜੀ, ਲੈ ਤੇਰਾ ਪਾੜਾਂ ਸਿਰ। ਰਾਮੇ ਨੇ ਇੱਕ ਇੱਟ ਚੁੱਕ ਲਈ। ਉਹ ਉਹਦੇ ਕੋਲੋਂ ਉੱਠ ਕੇ ਤੁਰ ਹੀ ਗਿਆ, ਨਹੀਂ ਤਾਂ ਰਾਮੇ ਦਾ ਜੀਅ ਕਰਦਾ ਸੀ ਕਿ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਹੀ ਦੇਵੇ ਜਾਂ ਇੱਟ ਮਾਰ ਕੇ ਮੱਥਾ ਪਾੜ ਦੇ। ਚੰਦਰੇ ਨੇ ਐਨੀ ਗੱਲ ਵੀ ਨਾ ਮੰਨੀ ਉਹਦੀ। ਕਿੱਥੇ ਤਾਂ ਉਹ ਇੱਟ ਮਾਰ ਕੇ ਉਹਦਾ ਸਿਰ ਪਾੜਨ ਨੂੰ ਤਿਆਰ ਸੀ ਜਾਂ ਉਹਦਾ ਗਲ ਘੁੱਟ ਕੇ ਉਹਨੂੰ ਖਤਮ ਕਰਨਾ ਚਾਹੁੰਦੀ ਸੀ, ਪਰ ਜਦੋਂ ਉਹ ਉਹਦੇ ਕੋਲੋਂ ਦੂਰ ਚਲਿਆ ਗਿਆ ਤਾਂ ਉਹ ਮੱਥੇ ਤੇ ਦੋਵੇਂ ਹੱਥ ਰੱਖ ਕੇ ਰੋਣ ਲੱਗੀ। ਮੁੜ ਕੇ ਉਹ ਉਹਨੂੰ ਕਦੇ ਨਹੀਂ ਮਿਲਿਆ। ਮਾਮੇ ਦਾ ਘਰ ਛੱਡ ਕੇ ਆਪਣੇ ਪਿੰਡ ਨੂੰ ਤੁਰ ਗਿਆ ਸੀ। ਰਾਮੇ ਦੇ ਬਾਪ ਨੇ ਉਸ ਦਾ ਛੇ ਸੌ ਰੁਪਇਆ ਲਿਆ ਸੀ ਉਹਨਾਂ ਦਿਨਾਂ 'ਚ। ਦੋ ਸੌ ਵਿੱਚ ਮਾੜਾ ਮੋਟਾ ਕੁੜੀ ਦਾ ਝੱਗਾ ਚੁੰਨੀ ਤੇ ਦਸ ਬੰਦਿਆਂ ਦੀ ਸੇਵਾ ਹੋ ਗਈ। ਬਾਕੀ ਦੇ ਪੈਸੇ ਘਰ ਦੀ ਕਬੀਲਦਾਰੀ 'ਚ ਵਰਤ ਲਏ ਉਹਨੇ। ਉਹਨਾਂ ਦਿਨਾਂ ਵਿੱਚ ਛੇ ਸੌ ਅੱਜ ਦਾ ਬਹੁਤ ਪੈਸਾ ਬਣਦਾ ਸੀ। ਇੱਥੋਂ ਤੱਕ ਮੈਂ ਕਹਾਣੀ ਸੁਣੀ ਹੋਈ ਸੀ। ਮੇਰੇ ਵੇਖਦੇ ਵੇਖਦੇ ਰਾਮ ਕੌਰ ਯਾਨੀ ਕਿ ਰਾਮੇ ਨੇ ਪੰਜ ਮੁੰਡੇ ਜੰਮੇ। ਪੰਜੇ ਮੁੰਡੇ ਗਲੋਟਾਂ ਵਰਗੇ, ਕਦੇ ਕਿਸੇ ਨੂੰ ਤਾਪ ਸਰਵਾਹ ਨਹੀਂ ਸੀ ਚੜ੍ਹਿਆ ਤੇ ਨਾ ਹੀ ਅੱਖ ਕੰਨ ਦੁਖਦਾ ਸੀ, ਕੁੜੀ ਕੋਈ ਨਹੀਂ ਸੀ। ਰਾਮ ਕੌਰ ਦਾ ਘਰ ਵਾਲਾ ਚਾਨਣ ਸਿੰਘ ਉਹਦੇ ਮੂਹਰੇ ਮਿੱਟੀ ਬਣ ਕੇ ਰਹਿੰਦਾ ਸੀ। ਉਹਦੇ ਆਪਣੇ ਵਿੱਚ ਹੀ ਨੁਕਸ ਸੀ, ਉਹ ਕੰਮ ਘੱਟ ਕਰਦਾ, ਦਾਰੂ ਬਹੁਤੀ ਪੀਂਦਾ। ਦਾਰੂ ਦੀ ਬਿਮਾਰੀ ਉਸ ਨੂੰ ਨਿੱਤ ਵਾਂਗ ਸੀ, ਕਿਤੇ ਵੀ ਮਿਲਦੀ ਬਸ ਲਾਲਾਂ ਸੁੱਟ ਲੈਂਦਾ। ਰਾਮ ਕੌਰ ਇੱਧਰੋਂ ਉੱਧਰੋਂ ਟੱਬਰ ਦੇ ਖਾਣ ਦਾ ਬੰਦੋਬਸਤ ਕਰਦੀ। ਉਸਨੇ ਆਪਣੇ ਜਵਾਕ ਵੀ ਤਾਂ ਪਾਲਣੇ ਸਨ। ਜਿੰਨੀ ਕੁ ਜ਼ਮੀਨ ਸੀ ਉਸ ਨੂੰ ਹਿੱਸੇ ਤੇ ਦੇ ਕੇ ਵਾਹੀ ਕਰਵਾਉਂਦੀ, ਵੇਚਣ ਵੱਟਣ ਦਾ ਕੰਮ ਆਪਣੇ ਹੱਥੀਂ ਰੱਖਦੀ। ਚਾਨਣ ਜਦੋਂ ਵੀ ਘਰ ਹੁੰਦਾ ਉਹ ਉਹਦੇ ਨਾਲ ਲੜਾ ਲੜਦੀ ਰਹਿੰਦੀ। ਦੋ ਤਿੰਨ ਵਾਰੀ ਤਾਂ ਉਸਨੇ ਚੰਨ ਨੂੰ ਕੁੱਟਿਆ ਵੀ ਸੀ, ਗੋਹੇ ਵਾਲਾ ਫੌੜਾ ਚੁੱਕ ਲੈਂਦੀ। ਪਰ ਜਦੋਂ ਕਦੇ ਉਹ ਢਿੱਲਾ ਮੱਠਾ ਹੋ ਜਾਂਦਾ ਤਾਂ ਉਹਦੀ ਸੇਵਾ ਕਰਦੀ, ਪਿੰਡ ਦੇ ਡਾਕਟਰ ਤੋਂ ਦਵਾਈਆਂ ਲਿਆ ਕੇ ਦਿੰਦੀ, ਗਾਲਾਂ ਵੀ ਕੱਢਦੀ, ਸੇਵਾ ਵੀ ਕਰਦੀ। ਰਾਮ ਕੌਰ ਆਂਢ ਗੁਆਂਢ ਨਾਲ ਵੀ ਬਣਾ ਕੇ ਨਹੀਂ ਸੀ ਰੱਖਦੀ। ਨਿੱਕੀ ਨਿੱਕੀ ਗੱਲ ਤੇ ਆਡਾ ਲਾ ਕੇ ਬੈਠ ਜਾਂਦੀ, ਘੰਟਾ ਘੰਟਾ ਦੋ ਦੋ ਘੰਟੇ ਗਾਲਾਂ ਹੀ ਕੱਢੀ ਜਾਂਦੀ। ਡਰਦਾ ਉਹਦੇ ਨਾਲ ਕੋਈ ਪੰਗੇ ਨਹੀਂ ਸੀ ਲੈਂਦਾ। ਆਂਢ ਗੁਆਂਢ ਆਖਦਾ, ਓਏ ਇਹ ਤਾਂ ਬਘਿਆੜੀ ਐ, ਇਸ ਨੂੰ ਤਾਂ ਮੱਥਾ ਟੇਕਿਆ ਬਾਬਾ। ਪਰ ਆਂਢ ਗੁਆਂਢ ਵਿੱਚੋਂ ਕਿੰਨਾ ਵੀ ਕਿਸੇ ਨਾਲ ਲੜਦੀ ਝਗੜਦੀ, ਦੂਰੋਂ ਦੂਰੀ ਹੋ ਚੁੱਕੀ ਹੁੰਦੀ, ਪਰ ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਾਮਲ ਜ਼ਰੂਰ ਹੁੰਦੀ। ਲੋਕ ਆਖਦੇ ਹੁੰਦੇ, ਚਾਨਣ ਤੀਵੀਂ ਦਾ ਠਿੱਠ ਕੀਤਾ ਹੀ ਦਾਰੂ ਪੀਂਦਾ ਨੇ ਤੇ ਬਘਿਆੜੀ ਉਸ ਨੂੰ ਚੈਨ ਨਾਲ ਜਿਉਣ ਹੀ ਨਹੀਂ ਦਿੰਦੀ। ਆਰਾਂ ਲਾਈ ਜਾਊ ਲਾਈ ਜਾਊ, ਫਿਰ ਉਹ ਹੋਰ ਕੀ ਕਰੇ। ਕਿਸੇ ਮੁੰਡੇ ਖੁੰਡੇ ਦੀ ਮਜਾਲ ਨਹੀਂ ਸੀ ਕਿ ਰਾਮ ਕੌਰ ਨੂੰ ਕੋਈ ਗੰਦਾ ਮਖੌਲ ਕਰ ਸਕੇ। ਸਭ ਚਾਚੀ ਚਾਚੀ ਕਰਦੇ। ਉਹ ਗੋਲ ਮਸ਼ਕਰੀਆਂ ਵੀ ਸਮਝਦੀ ਸੀ। ਅਗਲੇ ਨੂੰ ਖਹਿੜਾ ਛਡਾਉਣਾ ਔਖਾ ਹੋ ਜਾਂਦਾ। ਇੱਕ ਦਿਨ ਚਾਨਣ ਤੀਵੀਂ ਦੇ ਦੁੱਖ ਦਾ ਮਾਰਿਆ ਕਿਧਰੇ ਗਾਇਬ ਹੋ ਗਿਆ। ਰਾਮ ਕੌਰ ਪੰਜ ਸੱਤ ਦਿਨ ਤਾਂ ਉਹਦਾ ਕੋਈ ਉੱਤਾ ਨਾ ਵਾਚਿਆ, ਫੇਰ ਉਹਦਾ ਫਿਕਰ ਕਰਨ ਲੱਗੀ। ਉਸਨੇ ਲਵੇ ਲਾਉਣੇ ਦੇ ਪਿੰਡਾਂ 'ਚ ਬੰਦੇ ਭਜਵਾਏ, ਰਿਸ਼ਤੇਦਾਰੀਆਂ 'ਚ ਮੁੰਡੇ ਭੇਜੇ, ਪਰ ਉਹ ਕਿਤੇ ਵੀ ਨਹੀਂ ਲੱਭਿਆ। ਰਾਮ ਕੌਰ ਉਸ ਦਾ ਝੋਰਾ ਕਰਦੀ ਕਦੇ-ਕਦੇ ਚੁੱਲ੍ਹੇ ਦੇ ਵੱਟੇ ਕੋਲ ਬੈਠ ਕੇ ਉਸਦੇ ਕੀਰਨੇ ਪਾਉਣ ਲੱਗ ਜਾਂਦੀ। ਆਂਢਣਾ ਗੁਆਂਢਣਾ ਇਸ ਨੂੰ ਉਹਦੇ ਖੇਖਣ ਸਮਝਦੀਆਂ ਤੇ ਕਹਿੰਦੀਆਂ, ਜਿਉਂਦਾ ਜੀ ਨਾ ਮੰਨਿਆ, ਮਰਿਆ ਦਹੱਤੜ ਪਿੱਟਿਆ। ਜਦੋਂ ਕਈ ਮਹੀਨੇ ਗੁਜ਼ਰ ਗਏ ਤਾਂ ਲੋਕਾਂ ਨੇ ਖਿਆਲ ਕੀਤਾ, ਚਾਨਣ ਜ਼ਰੂਰ ਕਿਸੇ ਖੂਹ ਖਾਤੇ ਪੈ ਕੇ ਮਰ ਗਿਆ ਹੋਊ, ਜਿਉਂਦਾ ਹੁੰਦਾ ਤਾਂ ਹੁਣ ਨੂੰ ਮੁੜ ਆਉਂਦਾ। ਕੁਛ ਵੀ ਸੀ, ਸਿਰ ਦਾ ਸਾਈਂ ਤਾਂ ਸੀ। ਕੋਈ ਆਖਦਾ, ਉਹ ਇਸ ਬਘਿਆੜੀ ਕੰਨਿਓ ਤਾਂ ਉਹ ਜਿਉਂਦਾ ਵੀ ਮਰਿਆ ਵਰਗਾ ਹੀ ਸੀ। ਇਹਨੇ ਤਾਂ ਇੱਕ ਦਿਨ ਵੀ ਉਹਦਾ ਆਦਰ ਨਹੀਂ ਕੀਤਾ। ਜਿਵੇਂ ਕੁੱਤੇ ਨੂੰ ਦੂਰੋਂ ਬੁਰਕੀ ਸਿੱਟੀ ਦੀ ਹੈ ਨਾ, ਐ ਉਹਨੂੰ ਰੋਟੀ ਦਿੰਦੀ ਸੀ। ਬਹੁਤੇ ਰਾਮ ਕੌਰ ਨੂੰ ਬੁਰਾ ਭਲਾ ਕਹਿੰਦੇ। ਰਾਮ ਕੌਰ ਦੇ ਦੋ ਵੱਡੇ ਮੁੰਡੇ ਜਵਾਨ ਹੋਏ ਤਾਂ ਉਸਨੇ ਉਹਨਾਂ ਨੂੰ ਵਿਆਹ ਲਿਆ। ਅੰਗਰੇਜ਼ ਸਿੰਘ ਤੇ ਗੁਰਜੰਟ ਸਿੰਘ ਦੋਨੇ ਹੀ ਮਾਂ ਦੀ ਆਖੀ ਵਿੱਚ ਰਹਿੰਦੇ। ਬਹੂਆਂ ਬਹੁਤ ਸ਼ੈਲ ਸੋਹਣੀਆਂ ਸਨ। ਸੱਸ ਦੀਆਂ ਪਾਤਲੀਆਂ ਥੱਲੇ ਹੱਥ ਦਿੰਦੀਆਂ, ਘਰ ਦਾ ਸਾਰਾ ਕੰਮ ਉਹਨਾਂ ਨੇ ਸਾਂਭ ਲਿਆ ਸੀ। ਰਾਮ ਕੌਰ ਨੂੰ ਮਹਿਸੂਸ ਹੋਣ ਲੱਗਿਆ ਜਿਵੇਂ ਦੋਵੇਂ ਮੁੰਡੇ ਬਹੂਆਂ ਦੇ ਹੀ ਬਹੁਤੇ ਬਣਦੇ ਜਾਂਦੇ ਹੋਣ।
ਬਹੂਆਂ ਦੇ ਹੀ ਗੋਡੇ ਮੁੱਢ ਬੈਠੇ ਰਹਿੰਦੇ ਹੋਣ, ਜਿਵੇਂ ਖੇਤੀ ਦੇ ਕੰਮਾਂ ਵੱਲ ਉਹਨਾਂ ਦਾ ਧਿਆਨ ਘਟ ਗਿਆ ਹੋਵੇ। ਰਾਤ ਬਹੂ ਦੀ ਦਿਨ ਖੇਤਾਂ ਦਾ, ਇਹ ਗੱਲ ਤਾਂ ਮੰਨੀ, ਪਰ ਇਹ ਕਿਵੇਂ ਕਿ ਰਾਤ ਵੀ ਬਹੂ ਦੀ ਦਿਨ ਵੀ ਬਹੂ ਦਾ? ਇਹ ਬਹੂਆਂ ਤਾਂ ਮੁੰਡਿਆਂ ਨੂੰ ਗਾਲ ਕੇ ਰੱਖ ਦੇਣਗੀਆਂ। ਉਹ ਮੁੰਡੇ ਨੂੰ ਝਿੜਕਣ ਲੱਗੀ, ਬਹੂਆਂ ਨੂੰ ਹਰਖ ਹਰਖ ਪਿਆ ਕਰੇ। ਮੁੰਡਿਆਂ ਨਾਲ ਲੜਾਈ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਨੂੰ ਘਰ ਛੱਡਣਾ ਪਿਆ। ਮੁਰੱਬਾਬੰਦੀ ਵੇਲੇ ਫਿਰਨੀ ਤੇ ਕੱਟਿਆ ਉਹਨਾਂ ਦਾ ਪਲਾਟ ਖਾਲੀ ਪਿਆ ਸੀ। ਦੋਵੇਂ ਭਰਾਵਾਂ ਨੇ ਔਖੇ ਸੁਖਾਲੇ ਹੋ ਕੇ ਉੱਥੇ ਦੋ ਕੋਠੇ ਛੱਤ ਲਏ ਤੇ ਬਹੂਆਂ ਨਾਲ ਲੈ ਕੇ ਉੱਥੇ ਹੀ ਰਹਿਣ ਲੱਗੇ। ਉਹਨਾਂ ਦੇ ਦੋ ਦੋ ਜਵਾਕ ਵੀ ਹੋ ਚੁੱਕੇ ਸਨ। ਦੋਵੇਂ ਭਰਾ ਹੋਰਾਂ ਜ਼ਿਮੀਂਦਾਰਾਂ ਦੀ ਜ਼ਮੀਨ ਹਿੱਸੇ ਤੇ ਲੈ ਕੇ ਗੁਜ਼ਾਰਾ ਕਰਦੇ। ਆਪਣੀ ਜ਼ਮੀਨ ਤੇ ਬੁੜੀ ਉਹਨਾਂ ਨੂੰ ਨਹੁੰ ਵੀ ਨਹੀਂ ਸੀ ਧਰਨ ਦਿੰਦੀ। ਮੁੰਡਿਆਂ ਦੇ ਨਾਂ ਜ਼ਮੀਨ ਚੜ੍ਹੀ ਵੀ ਨਹੀਂ ਸੀ, ਕਿਉਂਕਿ ਉਹਨਾਂ ਦੇ ਪਿਓ ਚਾਨਣ ਸਿੰਘ ਦੇ ਮਰਨ ਦਾ ਕੋਈ ਪੱਕਾ ਸਬੂਤ ਨਹੀਂ ਸੀ। ਰਾਮ ਕੌਰ ਹੀ ਸਭ ਕਾਸੇ ਨੂੰ ਜੱਫਾ ਮਾਰੀ ਬੈਠੀ ਸੀ। ਪਰ ਅਜੀਬ ਸੀ ਰਾਮ ਕੌਰ ਦੀ ਮਿੱਟੀ। ਵੱਡੇ ਮੁੰਡਿਆਂ ਤੇ ਬਹੂਆਂ ਵੱਲ ਤਾਂ ਉਹ ਥੁੱਕ ਕੇ ਲੰਘਦੀ, ਜੇ ਉਹਨਾਂ 'ਚ ਕੋਈ ਦਿਸ ਪੈਂਦਾ ਪਾਸਾ ਵੱਟ ਲੈਂਦੀ। ਪਰ ਉਹਨਾਂ ਦਾ ਕੋਈ ਜਵਾਕ ਜੇ ਭੁੱਲ ਭੁਲੇਖੇ ਰਾਮ ਕੌਰ ਦੇ ਘਰ ਆ ਵੜਦਾ ਤਾਂ ਉਹ ਉਸ ਨੂੰ ਹਾਰੇ ਦੀ ਤੌੜੀ 'ਚੋਂ ਸੂਹਾ ਸੂਹਾ ਦੁੱਧ ਵਿੱਚ ਖੰਡ ਪਾ ਕੇ ਪਿਆਉਂਦੀ, ਜਵਾਕਾਂ ਦੀਆਂ ਬਾਗੀਆਂ ਲੈਣ ਲੱਗਦੀ, ਜੱਫੀਆਂ ਪਾਉਂਦੀ, ਲਾਡ ਲਡਾਉਂਦੀ। ਫੇਰ ਉਸਨੇ ਘੀਚਰ ਤੇ ਦੁੱਲਾ ਯਾਨੀ ਕਿ ਛੋਟੇ ਮੁੰਡੇ ਵਿਆਹ ਲਏ। ਇੱਕੋ ਘਰ ਵਿਆਹੇ ਬਹੂਆਂ ਸਕੀਆਂ ਭੈਣਾਂ ਸਨ। ਵਿਆਹ ਵਿੱਚ ਅੰਗਰੇਜ਼ ਤੇ ਗੁਰਜੰਟ ਨੂੰ ਨਹੀਂ ਸੱਦਿਆ ਗਿਆ, ਨਾ ਉਹਨਾਂ ਦੀਆਂ ਬਹੂਆਂ ਆਈਆਂ। ਨਿਆਣੇ ਆਪਣੇ ਆਪ ਹੀ ਆ ਵੜੇ ਸਨ। ਰਾਮ ਕੌਰ ਨਿਆਣਿਆਂ ਨੂੰ ਖਵਾਉਂਦੀ ਪਿਆਉਂਦੀ ਤੇ ਉਹਨਾਂ ਦੇ ਪਿਓ ਤੇ ਮਾਵਾਂ ਨੂੰ ਗਾਲਾਂ ਕੱਢਦੀ ਰਹੀ। ਵੇ ਤੂੰ ਪਿਓ ਵਰਗਾ ਨਾ ਨਿਕਲ ਜੀਂ ਕਿਤੇ, ਅੰਗਰੇਜ਼ ਦੇ ਮੁੰਡੇ ਨੂੰ ਉਹ ਆਖਦੀ। ਨੀ ਤੈਨੂੰ ਮਾਂ ਨੇ ਆਉਣ ਕਿਵੇਂ ਦੇਤਾ ਮੇਰੇ ਘਰੇ? ਗੁਰਜੰਟ ਦੀ ਕੁੜੀ ਵੱਲ ਉਹ ਕੌੜ-ਕੌੜ ਝਾਕਦੀ, ਪਰ ਉਹਦੀ ਜੇਬ ਲੱਡੂਆਂ ਨਾਲ ਭਰ ਦਿੰਦੀ। ਘੀਚਰ ਦੁੱਲੇ ਦੇ ਵਿਆਹ ਤੋਂ ਦੋ ਕੁ ਸਾਲਾਂ ਬਾਅਦ ਰਾਮ ਕੌਰ ਨੇ ਇੱਕ ਮੱਝ ਹੋਰ ਲੈ ਲਈ। ਇੱਕ ਪਹਿਲਾਂ ਸੀ ਜੋ ਬੁੱਢੀ ਹੋ ਚੁੱਕੀ ਸੀ। ਉਹ ਢੋਲ ਵਾਲੇ ਮੁੰਡੇ ਨੂੰ ਦੋਵੇਂ ਮੱਝਾਂ ਦਾ ਦੁੱਧ ਪਾਉਣ ਲੱਗੀ। ਅਗਲੇ ਸਾਲ ਇੱਕ ਮੱਝ ਹੋਰ ਕਿੱਲੇ ਲਿਆ ਬੰਨ੍ਹੀ। ਫੇਰ ਦੁੱਧ ਨੂੰ ਲੈ ਕੇ ਹੀ ਘਰ ਵਿੱਚ ਝਗੜਾ ਰਹਿਣ ਲੱਗਿਆ। ਘੀਚਰ ਤੇ ਦੁੱਲਾ ਕਹਿੰਦੇ ਸਨ ਕਿ ਉਹਨਾਂ ਨੂੰ ਰੱਜਵਾਂ ਦੁੱਧ ਪੀਣ ਨੂੰ ਦਿੱਤਾ ਜਾਵੇ, ਉਹ ਸਾਰਾ ਸਾਰਾ ਦਿਨ ਖੇਤਾਂ ਵਿੱਚ ਦੇਹ ਵੇਲਦੇ ਐ। ਤਿੰਨ ਮੱਝਾਂ ਦਾ ਦੁੱਧ ਮਾਂ ਢੋਲ ਵਾਲੀ ਨੂੰ ਪਾ ਦਿੰਦੀ ਹੈ। ਮੁੰਡੇ ਗੁੱਝਾ ਗੁੱਝਾ ਇਹ ਵੀ ਚਾਹੁੰਦੇ ਸਨ ਕਿ ਉਹਨਾਂ ਦੀਆਂ ਬਹੂਆਂ ਨੂੰ ਵੀ ਦੁੱਧ ਮਿਲੇ। ਸਾਰਾ ਸਾਰਾ ਦਿਨ ਗੋਹਾ ਕੂੜਾ ਹੀ ਕਰਦੀਆਂ ਰਹਿੰਦੀਆਂ ਨੇ। ਜਿਹੜੀ ਔਰਤ ਮੱਝਾਂ ਦੀ ਮਤਰਾਲ ਵਿੱਚ ਹੱਥ ਪਾਵੇ, ਉਸ ਨੂੰ ਦੁੱਧ ਦਾ ਗਲਾਸ ਵੀ ਨਾ ਮਿਲੇ, ਇਹ ਤਾਂ ਗਲਤ ਹੈ। ਬੁੜੀ ਨੂੰ ਲਾਲਚ ਜਾਗ ਪਿਆ ਸੀ। ਉਹ ਚਾਹੁੰਦੀ ਸੀ ਕਿ ਪੈਸੇ ਜਮ੍ਹਾਂ ਕਰਕੇ ਇੱਕ ਕਿੱਲਾ ਪੈਲੀ ਦਾ ਹੋਰ ਲੈ ਲਵੇ। ਉਹ ਜਵਾਬ ਦਿੰਦੀ, ਦੁੱਧ ਦੀ ਵੱਟ ਚੋਂ ਤਾਂ ਖਲ ਵੜੇਵੇਂ ਮਸਾਂ ਪੂਰੇ ਹੁੰਦੇ ਆ ਭਾਈ, ਕਿੱਥੋਂ ਦੇ ਦਿਆਂ ਤੁਹਾਨੂੰ ਨੇਕੜੂ ਮੈਂ, ਬਚੇ ਤਾਂ ਹੀ ਦੇਵਾਂ।
ਆਖਦੀ, ਬਥੇਰਾ ਖੁਆਇਆ ਪਿਆਇਆ ਤੁਹਾਨੂੰ ਵਿਆਹ ਤੋਂ ਪਹਿਲਾਂ, ਬਹੂਆਂ ਮਾਪਿਆਂ ਦੇ ਘਰ ਖਾ ਕੇ ਆਉਂਦੀਆਂ ਨੇ। ਹੁਣ ਕਬੀਲਦਾਰ ਹੋ ਤੁਸੀਂ ਧੀਆਂ ਪੁੱਤਾਂ ਵਾਲੇ, ਛੜੇ ਮਲੰਗ ਨਹੀਂ। ਖਾ ਪੀ ਕੇ ਗੁਲਛਰਲੇ ਉਡਾਉਣੇ ਤਾਂ ਫਿਰ ਘਰ ਕਿਵੇਂ ਤੁਰੂਗਾ? ਫੇਰ ਤਾੜ ਵੀ ਦਿੰਦੀ, ਆਪਦੀ ਅਕਲ ਵਰਤਣੀ ਐ ਤਾਂ ਨਾ ਕਿਨਾਰਾ ਕਰੋ, ਪਹਿਲਾਂ ਦੋ ਕਿਹੜਾ ਬੈਠੇ ਨੇ, ਉਹ ਵੀ ਅੱਡ ਹੀ ਹੋਏ ਨੇ। ਘੀਚਰ ਦੁੱਲੇ ਨੂੰ ਤਾਂ ਉਹ ਫੇਰ ਵੀ ਕਦੇ ਹੱਥ ਝਾੜ ਦਿੰਦੀ, ਪਰ ਬਹੂਆਂ ਨੂੰ ਸੁੱਕੇ ਟੁੱਕ ਤੇ ਰੱਖਦੀ। ਬਹੂਆਂ ਉਹਨੂੰ ਚੰਗੀਆਂ ਨਾ ਲੱਗਦੀਆਂ। ਇੱਕ ਦਿਨ ਦੁੱਲੇ ਨੇ ਆਪਣਾ ਜੂਠਾ ਦੁੱਧ ਅੱਧਾ ਕੁ ਗਲਾਸ ਆਪਦੀ ਬਹੂ ਨੂੰ ਦੇਤਾ। ਬਹੂ ਦੁੱਧ ਪੀਂਦੀ ਰਾਮਕੌਰ ਦੀ ਨਿਗਾਹ ਪੈ ਗਈ, ਬਸ ਫੇਰ ਕੀ ਸੀ, ਤੂਫਾਨ ਖੜ੍ਹਾ ਕਰਤਾ ਰਾਮਕੌਰ ਬੁੜੀ ਨੇ। ਸਾਰਾ ਦਿਨ ਬੋਲਦੀ ਰਹੀ, ਦਹੱਤੜੀ ਪਿੱਟਦੀ ਤੇ ਬਹੂਆਂ ਨੂੰ ਗਾਲ੍ਹਾਂ ਕੱਢਦੀ। ਨਾ ਮੁੰਡੇ ਬੋਲੇ ਨਾ ਬਹੂਆਂ। ਰਾਮਕੌਰ ਸਾਹਮਣੇ ਬੋਲਣਾ ਬਾਰੂਦ ਤੇ ਚੰਗਿਆੜੀ ਨੂੰ ਸੁੱਟਣ ਵਰਗੀ ਗੱਲ ਸੀ। ਉਹਦਾ ਇਹ ਵੀ ਡਰ ਸੀ ਕਿ ਅਥਾਹ ਗੁੱਸੇ ਵਿੱਚ ਆਈ ਉਹ ਕਿਤੇ ਕੰਧ ਵਿੱਚ ਟੱਕਰ ਨਾ ਮਾਰ ਜਾਵੇ। ਪੰਜਵੇਂ ਮੁੰਡੇ ਹਰਨੇਕ ਨੂੰ ਚੋਰੀਓਂ ਖਵਾਉਂਦੀ। ਉਹ ਮਾਂ ਬਿਨਾਂ ਸਾਰਦਾ ਨਹੀਂ ਸੀ, ਸੀ ਵੀ ਚੜ੍ਹਦੀ ਜਵਾਨੀ 'ਚ। ਨਿੱਤ ਦਾ ਕਲੇਸ਼ ਮਿਟਾਉਣ ਲਈ ਘੀਚਰ ਤੇ ਦੁੱਲਾ ਵੀ ਅੱਡ ਹੋ ਗਏ। ਫਿਰਨੀ ਵਾਲੀ ਆਬਾਦੀ ਵਿੱਚ ਉਹਨਾਂ ਨੇ ਵੀ ਆਪਦੇ ਕੋਠੜੇ ਛੱਤ ਲਏ, ਉੱਥੇ ਹੀ ਰਹਿ ਕੇ ਜੂਨ ਗੁਜ਼ਾਰਾ ਕਰਨ ਲੱਗੇ। ਚਾਰੇ ਮੁੰਡੇ ਬੁੜੀ ਦੀ ਮੌਤ ਭਾਲਦੇ, ਉਹ ਨਾ ਮਰਦੀ ਨਾ ਮੰਜਾ ਛੱਡਦੀ। ਤੈਨੂੰ ਨਹੀਂ ਵਿਆਹੁੰਦੀ ਵੇ ਮੈਂ, ਕੀ ਕਰਨਾ ਬਹੂ ਦਾ ਤੂੰ, ਬੇਗਾਨੀ ਧੀ ਮੇਰੀ ਮਿੱਤ ਕਦੇ ਨਹੀਂ ਬਣਨੀ। ਉਹ ਹਰਨੇਕ ਨੂੰ ਆਪਦਾ ਫੈਸਲਾ ਸੁਣਾਉਂਦੀ। ਹਰਨੇਕ ਬੋਲਦਾ ਨਾ, ਪਰ ਆਖਣਾ ਚਾਹੁੰਦਾ ਸੀ, ਬਹੂ ਤੇਰੇ ਖਾਤਰ ਥੋੜ੍ਹੋ ਲਿਆਉਣੀ ਐ, ਮੈਨੂੰ ਚਾਹੀਦੀ ਐ, ਪਰ ਕਹਿ ਨਾ ਸਕਦਾ। ਰਾਮਕੌਰ ਰੋਟੀ ਟੁੱਕ ਤਾਂ ਸਭ ਆਪ ਕਰਦੀ, ਮੱਝਾਂ ਦੀ ਧਾਰ ਕੱਢਦੀ, ਗੋਹਾ ਕੂੜਾ ਹਰਨੇਕ ਕਰ ਦਿੰਦਾ। ਹੁਣ ਜ਼ਮੀਨ ਉਹ ਹਿੱਸੇ ਤੇ ਦਿੰਦੀ। ਮਾਂ ਪੁੱਤ ਆਪ ਬਸ ਤਿੰਨੇ ਮੱਝਾਂ ਦਾ ਕੰਮ ਕਰਦੇ। ਇੱਕ ਮੱਝ ਦਾ ਦੁੱਧ ਪੀ ਵਰਤ ਲੈਂਦੇ, ਦੋ ਦਾ ਵੇਚ ਦਿੰਦੇ। ਇੱਕ ਦਿਨ ਕੀ ਹੋਇਆ, ਸਿਆਲ ਦੀ ਰੁੱਤ ਸੀ। ਉਹ ਘਰ ਦੇ ਬਾਹਰ ਮੂਹਰੇ ਕੱਚੀ ਚੌਂਕੜੀ ਤੇ ਬੈਠੀ ਧੁੱਪ ਸੇਕ ਰਹੀ ਸੀ। ਦੁਪਹਿਰ ਦਾ ਵਕਤ, ਦੂਰੋਂ ਕੋਈ ਬੰਦਾ ਆਉਂਦਾ ਦਿਸਿਆ, ਹੱਥ ਵਿੱਚ ਬੇਰੀ ਦੀ ਸੋਟੀ, ਸਿਰ ਤੇ ਨਿੱਕੀ ਜਿਹੀ ਗਠੜੀ ਤੇ ਮਗਰ ਇੱਕ ਕੁੜੀ ਸੱਤ ਅੱਠ ਸਾਲ ਦੀ ਠੁਮਕ ਠੁਮਕ ਤੁਰਦੀ ਆਵੇ। ਬੁੜਾ ਉਹਨਾਂ ਦੇ ਬੂਹੇ ਵੱਲ ਝਾਕਦਾ ਉਹਦੇ ਕੋਲ ਦੀ ਲੰਘ ਗਿਆ। ਜਦੋਂ ਉਹ ਵੀਹੀ ਵਿੱਚ ਦੂਰ ਲੰਘ ਗਿਆ ਤਾਂ ਅੱਖਾਂ ਤੇ ਹੱਥ ਦਾ ਛੱਪਰ ਜਿਹਾ ਬਣਾ ਕੇ ਉਸਨੇ ਉਹਨਾਂ ਵੱਲ ਵੇਖਿਆ। ਫੇਰ ਉਸਨੇ ਇੱਕ ਤੀਵੀਂ ਨੂੰ ਪੁੱਛਿਆ, ਕੁੜੇ ਕੌਣ ਹੋਇਆ ਏ, ਕਿਹਦੇ ਵੜੂ ਜਾ ਕੇ? ਦੇਖਦਾ ਜਿਹਾ ਗਿਆ ਇੱਧਰ ਨੂੰ। ਤੇ ਫੇਰ ਦਿਨ ਢਲੇ ਉਹ ਵਾਪਸ ਜਾ ਰਿਹਾ ਸੀ। ਉਹ ਉੱਥੇ ਦੀ ਉੱਥੇ ਹੀ ਬੈਠੀ ਸੀ। ਇਸ ਵਾਰ ਉਹ ਉਹਦੇ ਸਾਹਮਣੇ ਆ ਕੇ ਖੜ੍ਹ ਗਿਆ ਤੇ ਬੋਲਿਆ, ਰਾਮੋ ਐ? ਟੇਢੀ ਜਿਹੀ ਹੋ ਕੇ ਮੰਜੀ ਤੇ ਪਈ ਉਹ ਝੱਟ ਬੈਠੀ ਹੋ ਗਈ, ਅੱਖਾਂ ਉਘੇੜੀਆਂ। ਉਹ ਉਹਦੀ ਸਿਆਣ ਵਿੱਚ ਨਹੀਂ ਆ ਰਿਹਾ ਸੀ। ਉਸਨੇ ਆਪ ਹੀ ਦੱਸਿਆ, ਮੈਂ ਗੁਰਚਰਨ ਸਿੰਘ ਆਂ, ਪਿੰਡੋਂ ਥੰਮਣ ਸਿਉਂ ਦਾ ਭਾਣਜਾ।
ਤੂੰ ਭਾਈ ਗੁਰਚਰਨ ਸਿੰਘ ਇੱਥੇ ਕਿਵੇਂ? ਰਾਮ ਕੌਰ ਨੂੰ ਜਿਵੇਂ ਕਿਸੇ ਨੇ ਫੜ ਕੇ ਝੰਜੋੜ ਦਿੱਤਾ ਹੋਵੇ। ਉਹ ਬਹੁਤ ਵਰ੍ਹੇ ਪਿਛਾਂਹ ਚਲੀ ਗਈ ਜਵਾਨੀ ਦੇ ਦਿਨਾਂ ਵਿੱਚ, ਫੇਰ ਜਿਵੇਂ ਸੋਲਾਂ ਸਾਲ ਦੀ ਬਣ ਬੈਠੀ ਹੋਵੇ। ਆਪਣੇ ਤੇ ਲਈ ਗਰਮ ਚਾਦਰ ਸੰਭਾਲਦੀ ਉਹ ਉੱਠੀ ਤੇ ਉਹਨਾਂ ਨੂੰ ਅੰਦਰ ਵਿਹੜੇ ਵਿੱਚ ਲੈ ਗਈ, ਮੰਜਾ ਡਾਹਤਾ। ਉਹ ਕਹਿੰਦਾ, ਇਸ ਪਿੰਡ ਸਿੱਧੂਆਂ ਦਾ ਘਰ ਹੈ ਨਾ ਇੱਕ, ਉਹਨਾਂ ਦੇ ਇੱਕ ਮੁੰਡੇ ਦੀ ਦੱਸ ਪਈ ਸੀ ਪੋਤੀ ਖਾਤਰ। ਮੈਂ ਕਿਹਾ ਸਾਹਮਣੇ ਮੱਥੇ ਹੀ ਘਰ-ਬਾਰ ਹੈ, ਦੇਖ ਆਵਾਂ। ਇਹ ਬੂਜੀ, ਇਹ ਬੱਚੀ ਕੌਣ ਹੈ ਭਾਈ? ਰਾਮ ਕੌਰ ਨੇ ਪੁੱਛਿਆ ਸੀ। ਇਹ ਦੋਹਤੀ ਦੀ ਕੁੜੀ ਹੈ, ਹਿੰਡ ਕਰਕੇ ਨਾਲ ਆ ਗਈ ਮੇਰੇ। ਮੈਂ ਤਾਂ ਸ਼ਹਿਰ ਆਇਆ ਸੀ, ਉੱਥੋਂ ਇੱਧਰ ਆ ਗਿਆ। ਫੇਰ ਦੱਸਣ ਲੱਗਿਆ, ਪਿੰਡ ਦਾ ਤਾਂ ਮੈਨੂੰ ਪਤਾ ਸੀ, ਸਿੱਧੂਆਂ ਦੇ ਘਰੋਂ। ਮੈਂ ਤੇਰਾ ਘਰ ਵੀ ਪੁੱਛ ਲਿਆ, ਵੈਸੇ ਤਾਂ ਮੈਨੂੰ ਅੰਦਾਜ਼ਾ ਜਿਹਾ ਸੀ, ਪਰ ਮੈਂ ਪੱਕ ਕਰਕੇ ਫੇਰ ਹੀ ਇੱਧਰ ਆਇਆ। ਮੈਂ ਕਿਹਾ ਆਏ ਆ ਤਾਂ ਮਿਲ ਹੀ ਚੱਲੀਏ ਰਾਮੋ ਨੂੰ। ਰਾਮ ਕੌਰ ਨੇ ਵੇਖਿਆ ਗੁਰਚਰਨ ਖਾਸਾ ਬੁੜ੍ਹਾ ਹੋ ਗਿਆ ਸੀ, ਦਾੜ੍ਹੀ ਚਿੱਟੀ ਸਫੈਦ ਕੁੱਕੜੀ ਦੇ ਆਂਡੇ ਵਰਗੀ, ਅੱਖਾਂ ਵਿੱਚੋਂ ਨੂਰ ਨਹੀਂ ਰਹਿ ਗਿਆ ਸੀ, ਬਸ ਜਿਵੇਂ ਰੀਠੇ ਜਿਹੇ ਹੋਣ। ਹੇਠਲੇ ਚਾਰੇ ਦੰਦ ਨਿਕਲੇ ਹੋਏ, ਝੁੱਕ ਕੇ ਤੁਰਦਾ ਸੀ। ਹੱਥ ਵਿੱਚ ਸੋਟੀ ਵੀ ਸਹਾਰੇ ਵਾਸਤੇ ਫੜੀ ਹੋਈ ਸੀ। ਰਾਮ ਕੌਰ ਨੂੰ ਇੱਕ ਇੱਕ ਕਰਕੇ ਪੁਰਾਣੀਆਂ ਗੱਲਾਂ ਯਾਦ ਆਉਣ ਲੱਗੀਆਂ। ਤੌੜੀ ਵਿੱਚੋਂ ਉਹ ਤਿੰਨ ਬਾਟੀਆਂ ਸੂਹੇ ਦੁੱਧ ਦੀਆਂ ਭਰ ਲਿਆਈ, ਵਿੱਚ ਖੰਡ ਦੀ ਮੁੱਠੀ ਵੀ ਘੋਲ ਲਈ। ਗੁਰਚਰਨ ਕਹਿੰਦਾ, ਐਨਾ ਤਾਂ ਪੀਤਾ ਨਹੀਂ ਜਾਣਾ ਰਾਮੇ, ਇੱਕ ਖਾਲੀ ਬਾਟੀ ਲਿਆ ਦੇ, ਬੁੱਕ ਕੁ ਮੈਂ ਪੀ ਲੂੰ, ਬਾਕੀ ਕੁੜੀ ਪੀ ਲੂਗੀ, ਇੱਕ ਬਾਟੀ ਤਾਂ ਤੂੰ ਚੱਕ ਹੀ ਲੈ। ਦੁੱਧ ਪੀ ਕੇ ਉਹ ਆਪੋ ਆਪਣੀ ਕਬੀਲਦਾਰੀ ਦੀਆਂ ਗੱਲਾਂ ਕਰਨ ਲੱਗੇ। ਮੁੰਡੇ ਕੁੜੀਆਂ ਦੀਆਂ ਗੱਲਾਂ ਤੋਂ ਅਗਾਂਹ ਰਿਸ਼ਤੇਦਾਰੀਆਂ ਵਿੱਚ ਪੈ ਗਏ। ਆਪਣੀ ਕੋਈ ਗੱਲ ਤਾਂ ਇੱਕ ਵੀ ਨਾ ਕੀਤੀ ਤੇ ਫੇਰ ਕਹਿੰਦਾ, ਚੰਗਾ ਚੱਲਦਾ ਮੈਂ ਤਾਂ, ਦਿਨ ਛਿਪਦੇ ਨੂੰ ਪਹੁੰਚ ਜੂੰ ਪਿੰਡ ਹੌਲੀ ਹੌਲੀ, ਬੱਸਾਂ ਦੇ ਟਾਈਮ ਹੈਗੇ ਆ ਹਾਲੇ। ਰਾਮ ਕੌਰ ਨੇ ਉਸ ਰਾਤ ਰਹਿਣ ਲਈ ਜ਼ੋਰ ਪਾਇਆ, ਕਹਿੰਦੀ ਸੀ ਗੱਲਾਂ ਕਰਾਂਗੇ ਗੁਰਚਰਨ ਰਹਿ ਜਾ, ਪਰ ਉਹ ਜਾਣ ਦੀ ਕਾਹਲ ਵਿੱਚ ਸੀ ਤੇ ਉਹ ਚਲਿਆ ਗਿਆ। ਆਪਣੇ ਬੂਹੇ ਅੱਗੇ ਖੜ੍ਹੀ ਉਹ ਉਸ ਨੂੰ ਦੂਰ ਤੱਕ ਤੁਰੇ ਜਾਂਦੇ ਨੂੰ ਵੇਖਦੀ ਰਹੀ। ਫਿਰ ਅੰਦਰ ਸਵਾਦ ਵਿੱਚ ਰਜਾਈ ਲੈ ਕੇ ਪੈ ਗਈ। ਉਹਦਾ ਚਿੱਤ ਬਹੁਤ ਹੀ ਢਿੱਲਾ ਹੋ ਗਿਆ ਸੀ। ਹੌਲੀ ਹੌਲੀ ਦਿਨ ਪਾ ਕੇ ਉਹਨੂੰ ਮਹਿਸੂਸ ਹੋਣ ਲੱਗਿਆ ਜਿਵੇਂ ਇਸ ਸੰਸਾਰ ਵਿੱਚ ਉਸ ਨੂੰ ਕਿਸੇ ਵਿਰੁੱਧ ਕੋਈ ਸ਼ਿਕਾਇਤ ਨਾ ਰਹਿ ਗਈ ਹੋਵੇ। ਉਸ ਦਾ ਰੰਗੜਾਊ ਪਾਰੇ ਵਾਂਗ ਫੈਲ ਕੇ ਜਿਵੇਂ ਮਿੱਟੀ ਦਾ ਹਿੱਸਾ ਬਣ ਗਿਆ ਹੋਵੇ। ਇੱਕ ਦਿਨ ਉਸਨੇ ਹਰਨੇਕ ਨੂੰ ਕਿਹਾ ਕਿ ਉਹ ਬਾਹਰਲੇ ਘਰ ਦੋਵੇਂ ਘਰੀਂ ਇੱਕ ਇੱਕ ਮੱਝ ਬੰਨ੍ਹ ਆਵੇ। ਤੇ ਫੇਰ ਇੱਕ ਦਿਨ ਉਸਨੇ ਅਗਵਾਲ ਦੇ ਚਾਰ ਸਿਆਣੇ ਬੰਦੇ ਸੱਦੇ ਤੇ ਜ਼ਮੀਨ ਦੇ ਪੰਜ ਹਿੱਸੇ ਕਰ ਦਿੱਤੇ, ਪੰਜਾਂ ਪੁੱਤਰਾਂ ਨੂੰ ਦੇ ਦੇ। ਹੋਰ ਦਿਨ ਲੰਘੇ ਤਾਂ ਉਸਨੇ ਹਰਨੇਕ ਨੂੰ ਆਖਿਆ, ਤੂੰ ਸਾਂਭ ਭਾਈ ਆਪਦਾ ਘਰ ਆਪੇ ਹੀ, ਮੇਰਾ ਤਾਂ ਚੰਦ ਰੋਜ਼ ਦਾ ਮੇਲਾ ਹੈ, ਵਿਆਹ ਵੀ ਕਰਾ ਲੈ ਹੁਣ। ਇਹ ਦੁਨੀਆ ਮੈਂ ਬਹੁਤ ਦੇਖ ਲਈ, ਬਹੁਤ ਦੇਖ ਲਈ, ਬਹੁਤ ਭੁਗਤ ਲਈ, ਹੁਣ ਮੈਨੂੰ ਆਰਾਮ ਦੀ ਲੋੜ ਹੈ। ਧੰਨਵਾਦ ਦੋਸਤੋ।